ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਡੇਲੀ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਸੀ ਸੂਟ ਦੀ ਕਟਿੰਗ ਕਰਨ, ਜਿਹਦਾ ਤੀਰਾ ਆਪਾਂ ਰੱਖਿਆ ਜੀ ਸਾਢੇ ਛੇ, ਮੋਢਾ ਰੱਖਿਆ ਸਾਢੇ ਸੱਤ, ਤੇ ਇਹ ਹੈਗਾ ਜੀ ਉੱਨੀ ਬ੍ਰੈਸਟ ਦਾ ਸੂਟ। ਤੇ ਇਹ ਆਪਾਂ ਜੀ ਇਹਦੇ ਵਿੱਚ ਇੱਕ ਇੰਚ ਦੀ ਕਾਟ ਅੱਗੇ ਪਾਈ ਹੈ, ਪਿਛਲੀ ਪਾਈ ਹੈ ਜੀ ਦੋ ਦੀ। ਇਹ ਆਪਾਂ ਜੀ ਪਾ ਰਹੇ ਹੁਣ ਪਲੋਈਆਂ। ਇਹਦੇ ਆਪਾਂ ਪਾਏ ਜੀ ਸਾਢੇ ਗਿਆਰਾਂ ਤੇ। ਪਿਛਲਾ ਗਲਾ ਆਪਾਂ ਪੱਲਾ ਥੋੜ੍ਹਾ ਜਿਹਾ ਵੱਡਾ ਰੱਖਿਆ, ਜਿਹਦੇ ਨਾਲ ਗਲਾ ਜਿਹੜਾ ਪਿੱਛੇ ਨਹੀਂ ਜਾਂਦਾ ਹੈਗਾ। ਟੇਢੀ ਪਲੋਈ ਪਾਵਾਂਗੇ ਜੀ ਆਪਾਂ ਦੋ ਤੇ, ਤੇ ਸਾਈਡ ਵਾਲੀ ਪਾਈ ਹੈ ਜੀ ਆਪਾਂ ਸਵਾ ਦੋ ਤੇ। ਇਹ ਜਿਹੜੀ ਆਪਣੀ ਲੌਂਗ ਹੈ ਜੀ, ਇਹ ਮੈਂ ਸਾਢੇ ਛੇ ਤੇ ਪਾਈ ਆ। ਤੁਸੀਂ ਆਪਣੇ ਅਕੋਰਡਿੰਗ ਇਹਨੂੰ ਸੱਤ ਸਾਢੇ ਸੱਤ ਤੇ ਵੀ ਪਾ ਸਕਦੇ ਹੋ। ਇਹ ਜੀ ਆਪਣੀ ਕਮਰ ਹੈਗੀ ਆ ਸੋਲਾਂ ਤੇ ਫਿਟਿੰਗ ਵਾਲੀ ਸਿਲਾਈ ਹੈਗੀ ਆ ਜੀ ਆਪਣੀ ਸਾਢੇ ਪੰਦਰਾਂ, ਹਿੱਪ ਹੈਗੀ ਆ ਜੀ ਆਪਣੀ ਵੀਹ। ਇਹ ਤੋਂ ਬਾਅਦ ਜੀ ਆਪਾਂ ਪਿਛਲੀਆਂ ਪਲੋਈਆਂ ਤੇ ਨਿਸ਼ਾਨੀ ਲਾਈ ਹੈ ਜੀ। ਇਹ ਮੈਂ ਸਾਢੇ ਤਿੰਨ ਦਾ ਰੱਖਿਆ ਜੀ ਇਹਨਾਂ 'ਚ ਗੈਪ, ਤੇ ਲੌਂਗ ਆਪਾਂ ਨੇ ਇਹ ਪਾਈਆਂ ਨੇ ਜੀ ਸਾਢੇ ਅੱਠ ਤੇ। ਜੇ ਕਈਆਂ ਦੇ ਜੀ ਪਿੱਛੇ ਝੋਲ ਬਣਦੀ ਇਹਦੇ ਨਾਲ, ਉਹ ਨਹੀਂ ਬਣਦੀ। ਤੇ ਬਾਜੂ ਆਪਾਂ ਇਹਨਾਂ ਫੁੱਲ ਰੱਖੇ ਨੇ ਜੀ, ਚੌਵੀ ਤੇ ਚੌਵੀ ਇੰਚ ਰੱਖਿਆ ਜੀ। ਇਹ ਇੱਥੋਂ ਕਾਟ ਜੀ ਮੈਂ ਪਾਈ ਆ ਸਾਢੇ ਤਿੰਨ ਦੀ। ਇਹਦੇ ਨਾਲ ਆਪਣੇ ਜਿਹੜੀਆਂ ਬਾਹਾਂ 'ਚ ਬਿਲਕੁਲ ਵੀ ਬਲ ਨਹੀਂ ਆਊਗਾ, ਬਿਲਕੁਲ ਪਲੇਨ ਬਣ ਜਾਣਗੀਆਂ ਜੀ। ਪੌਣੇ ਪੌਣੇ ਇੰਚ ਤੋਂ ਵੀ ਘੱਟ ਜੀ ਮੈਂ ਇਹਦੇ ਵਿੱਚ ਆਪਾਂ ਨੇ ਘਾਟ ਪਾਈ ਹੈ ਬਾਜੂ 'ਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਜੀ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜੇ ਤੁਸੀਂ ਹੋਰ ਵੀ ਸਿਲਾਈ ਦੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਜ਼ਰੂਰ ਦੱਸਿਓ ਜੀ, ਆਪਾਂ ਹਰ ਇੱਕ ਤਰ੍ਹਾਂ ਦੀ ਸਿਲਾਈ ਦੀ ਵੀਡੀਓ ਪਾ ਦਿੰਦੇ ਹੁੰਦੇ ਹਾਂ। ਇਹ ਲਓ ਜੀ, ਆਪਾਂ ਲੱਗੇ ਹਾਂ ਜੀ ਉਰੇ ਬਾਜੂ ਦੀ ਕਟਿੰਗ ਕਰਨ। ਬਾਕੀ ਤੁਸੀਂ ਸਾਰੇ ਦੱਸਿਓ ਜੀ ਤੁਹਾਡੇ ਸਿਲਾਈ ਦਾ ਕੀ ਰੇਟ ਚੱਲਦਾ ਜੀ। ਜਿੱਦਾਂ ਦੀ ਵੀ ਵੀਡੀਓ ਕਹੋਗੇ ਆਪਾਂ ਤੁਹਾਨੂੰ ਉੱਦਾਂ ਦੀ ਵੀਡੀਓ ਹੀ ਪਾਵਾਂਗੇ ਤੇ ਤੁਸੀਂ ਫ੍ਰੀ ਆਪਣਾ ਘਰੇ ਸਿੱਖ ਸਕਦੇ ਹੋ। ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਲਓ ਜੀ, ਆਪਣਾ ਜਿਹੜਾ ਕਮੀਜ਼ ਆ ਉਹ ਕਟਿੰਗ ਕਰਕੇ ਹੋ ਗਿਆ ਤਿਆਰ, ਤੇ ਆਪਾਂ ਬਣਾਉਣ ਲੱਗੇ ਹਾਂ ਜੀ ਇੱਧਰ ਸਲਵਾਰ। ਇਹ ਸਾਢੇ ਤਿੰਨ ਮੀਟਰ ਸੂਟ ਸੀਗਾ ਜੀ। ਆਪਾਂ ਇਹਦੇ ਵਿੱਚੋਂ ਜਿਹੜੇ ਗੋਡੇ ਕੱਢ ਰਹੇ ਹਾਂਗੇ ਸਾਈਡ ਤੋਂ, ਸੂਟ ਬਣਾਉਣ ਲੱਗੇ ਜਿਹੜੇ ਆਪਣੇ ਫਲਾਵਰ ਨੇ ਜਿਨ੍ਹਾਂ ਦਾ ਜ਼ਰੂਰ ਧਿਆਨ ਰੱਖਣਾ ਵੀ ਇਹ ਇੱਕੋ ਸਾਈਡ ਜਾਣ ਜੀ। ਆਪਾਂ ਇਹਦੇ ਵਿੱਚ ਸਾਢੇ ਕੁ ਦਸ ਦੇ ਵਾਂਗੂ ਗੋਡੇ ਪਾਏ ਨੇ ਜੀ। ਇਹ ਆਪਾਂ ਸਲਵਾਰ ਦੀ ਜੋ ਚੜਾਈ ਆ ਉਹ ਜ਼ਿਆਦਾ ਸੀ ਜੀ, ਤਾਂ ਕਰਕੇ ਇਹਦੇ ਵਿੱਚੋਂ ਹੀ ਆਪਾਂ ਗੋਡੇ ਕੱਢੇ ਨੇ। ਬਾਕੀ ਤੁਸੀਂ ਕਿਵੇਂ ਕਟਿੰਗ ਕਰਦੇ ਹੋ ਤਾਂ ਮੈਨੂੰ ਉਹਦੇ ਬਾਰੇ ਜ਼ਰੂਰ ਦੱਸਿਓ ਜੀ। ਕੋਈ ਗਲਤੀ ਹੁੰਦੀ ਹੈ ਤਾਂ ਮੈਨੂੰ ਉਹਦੇ ਬਾਰੇ ਜ਼ਰੂਰ ਦੱਸਿਓ।
ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਡੇਲੀ ਬਲੌਗਿੰਗ ਦੇ ਵਿੱਚ ਆਪਾਂ ਹੋਰ ਵੀ ਬਹੁਤ ਸਾਰੇ ਸਿਲਾਈ ਦੇ ਆਪਾਂ ਲੈ ਕੇ ਆਇਆ ਕਰਾਂਗੇ ਜੀ, ਵੀਡੀਓ ਕੁਕਿੰਗ ਦੇ ਲੈ ਕੇ ਆਇਆ ਕਰਾਂਗੇ ਜੀ, ਜੋ ਵੀ ਆਪਣੀ ਜਨਰਲ ਨੌਲੇਜ ਦੇ ਨੇ ਆਪਾਂ ਸਾਰੀਆਂ ਵੀਡੀਓ ਇਹਦੇ ਵਿੱਚ ਲੈ ਕੇ ਆਇਆ ਕਰਾਂਗੇ। ਇਹ ਸੂਟ ਜਦੋਂ ਸਟਿਚ ਹੋ ਗਿਆ ਜੀ, ਮੈਂ ਤੁਹਾਨੂੰ ਫਿਰ ਵੀ ਦਿਖਾਉਂਗੀ। ਲਓ ਜੀ, ਆਪਾਂ ਇਹ ਕਰ ਰਹੇ ਹਾਂ ਜੀ ਹੁਣ ਕੁੰਦਿਆਂ ਦੀ ਕਟਿੰਗ। ਇਹ ਮੈਂ ਰੱਖਿਆ ਜੀ ਸਵਾ ਕੁ ਦੋ। ਬਹੁਤ ਹੈਵੀ ਸਲਵਾਰ ਬਣੀ ਹੈ ਜੀ ਇਹਦੀ। ਆਪਾਂ ਇਹਦੇ ਵਿੱਚ ਝੋਲੀ ਵੀ ਇਹਦੇ ਵਿੱਚੋਂ ਹੀ ਕੱਢਾਂਗੇ। ਲਓ ਜੀ, ਆਪਾਂ ਹੁਣ ਇਹਨੂੰ ਕਰ ਦਈਏ ਕਟਿੰਗ, ਥੋੜ੍ਹਾ ਜਿਹਾ ਧਿਆਨ ਨਾਲ ਕਟਿੰਗ ਕਰਨੀ ਹੈ ਜੀ ਇਹ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਸਾਡੀਆਂ ਨਵੀਂ ਨਵੀਂ ਵੀਡੀਓ ਦੇਖਣ ਨੂੰ। ਚਲੋ ਜੀ, ਸਲਵਾਰ ਦੀ ਆਪਣੀ ਦੀ ਕਟਿੰਗ ਹੋ ਗਈ ਹੈ ਜੀ। ਇਧਰ ਆਪਾਂ ਝੋਲੀ ਆ ਜੋ ਵਿੱਚੇ ਕੱਢਿਆ ਜੀ ਸਾਢੇ ਨੌ ਇੰਚ ਦੀ, ਤੁਸੀਂ ਵੱਧ ਘੱਟ ਕੱਢ ਸਕਦੇ ਹੋਗੇ। ਅਸੀਂ ਆਪਣੇ ਘਰ ਹੀ ਆਪ ਹੀ ਸਿਲਾਈ ਕਰਦੇ ਹਾਂ ਜੀ ਸਾਰੇ ਸੂਟ, ਅਸੀਂ ਬਾਹਰ ਨਹੀਂ ਕਰਾਉਂਦੇ ਹੈਗੇ ਕਿਸੇ ਤੋਂ ਵੀ। ਲਓ ਜੀ, ਆਪਣਾ ਜਿਹੜੀ ਸਲਵਾਰ ਹੈ ਉਹ ਰੈਡੀ ਹੋ ਗਿਆ ਜੀ ਕਟਿੰਗ ਕਰਕੇ। ਜਦੋਂ ਸੂਟ ਰੈਡੀ ਹੋ ਗਿਆ ਜੀ, ਫਿਰ ਤੁਹਾਨੂੰ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਚੈਨਲ ਨੂੰ, ਡੇਲੀ ਵਲੌਗ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵੀਡੀਓ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।